ਗੁਰਦਾਸਪੁਰ ਦੇ ਦੁੱਧ ਉਤਪਾਦਕਾਂ ਵੱਲੋਂ ਇੱਕ ਵੱਖ ਤਰ੍ਹਾਂ ਦਾ ਜਿਹੜਾ ਹੈ ਪ੍ਰੋਟੈਸਟ ਉੱਥੇ ਗੁਰਦਾਸਪੁਰ Verka Milk Plant ਦੇ ਬਾਹਰ ਕੀਤਾ ਗਿਆ। ਉਹਨਾਂ ਨੇ ਵੱਡੇ ਦੋਸ਼ ਲਾਉਂਦੇ ਹੋਏ Verka Milk Plant ਦੇ ਜੀਐਮ ਤੇ ਕਿਹਾ ਕਿ ਸਾਨੂੰ ਇਹਨਾਂ ਵੱਲੋਂ ਵਧੀਆ ਢੰਗ ਨਾਲ ਡੀਲ ਨਹੀਂ ਕੀਤਾ ਜਾ ਰਿਹਾ ਔਰ ਸਾਡੀਆਂ ਜਿਹੜੀਆਂ ਮੰਗੀਆਂ ਹੋਈਆਂ ਮੰਗਾਂ ਨੇ, ਉਹਨਾਂ ਨੂੰ ਇਹ ਮੰਨ ਕੇ ਵੀ ਦੁਬਾਰਾ ਜਿਹੜਾ ਮੰਨਣ ਤੋਂ ਇਨਕਾਰ ਕਰ ਰਹੇ ਨੇ। ਵੀ ਅਸੀਂ ਧਰਨਾ ਇੱਥੇ ਲਗਾਇਆ ਜ਼ਰੂਰ ਸੀ, ਸਾਡੀਆਂ ਮੰਗਾਂ ਵੀ ਇਹਨਾਂ ਵੱਲੋਂ ਸੁਣੀਆਂ ਗਈਆਂ ਔਰ ਉਹਦੇ ਤੇ ਗੌਰ ਵੀ ਫਰਮਾਇਆ ਗਿਆ ਵੀ ਤੁਹਾਡੀਆਂ ਮੰਗਾਂ ਅਸੀਂ ਮੰਨ ਲਈਆਂ ਹੋਈਆਂ, ਪਰ ਉਸ ਤੋਂ ਬਾਅਦ ਸਾਡੀਆਂ ਮੰਗਾਂ ਜਿਹੜੀਆਂ ਨਹੀਂ ਮੰਨੀਆਂ ਗਈਆਂ। ਇਸੇ ਕਰਕੇ ਅਸੀਂ ਇੱਥੇ ਪ੍ਰੋਟੈਸਟ ਕਰ ਰਹੇ ਹਾਂ। ਔਰ ਪ੍ਰੋਟੈਸਟ ਦੇ ਵਿੱਚ ਜਿਹੜੇ ਦੁੱਧ ਉਤਪਾਦਕ ਨੇ, ਉਹਨਾਂ ਨੇ ਜਿਹੜਾ ਦੁੱਧ ਹੈ ਉਹ ਵੀ ਡੋਲ੍ਹ ਕੇ ਇੱਕ ਤਰ੍ਹਾਂ ਦਾ ਪ੍ਰੋਟੈਸਟ ਕੀਤਾ। ਦੁੱਧ ਨੂੰ ਜ਼ਮੀਨ ਦੇ ਉੱਤੇ ਡੋਲ੍ਹਿਆ ਗਿਆ ਔਰ ਇੱਕ ਤਰ੍ਹਾਂ ਦਾ ਇਹ ਇੱਕ ਅਨੋਖਾ ਪ੍ਰੋਟੈਸਟ ਹੈ ਜਿਹੜਾ ਸਰਕਾਰ ਨੂੰ ਦਿਖਾਇਆ ਗਿਆ, ਸਰਕਾਰ ਦੀਆਂ ਅੱਖਾਂ ਖੋਲ੍ਹਣ ਲਈ ਕਿਹਾ ਗਿਆ। ਦੁੱਧ ਉਤਪਾਦਕਾਂ ਵੱਲੋਂ ਮਾਨ ਸਰਕਾਰ ਨੂੰ ਵੀ ਘੇਰੇ 'ਚ ਲਿੱਤਾ ਗਿਆ ਵੀ ਮਾਨ ਸਰਕਾਰ ਜਿਹੜੀ ਹੈ ਸਾਡੀਆਂ ਗੱਲਾਂ ਨਹੀਂ ਮੰਨ ਰਹੀ। ਪਹਿਲਾਂ ਅਸੀਂ ਹੜ੍ਹਾਂ ਦੀ ਮਾਰ ਝੇਲੀ ਆ ਔਰ ਸਾਡੇ ਕਈ ਜਿਹੜੇ ਦੁੱਧਧਾਰੀ ਪਸ਼ੂ ਸੀਗੇ, ਉਹ ਹੜ੍ਹ ਦੀ ਜਿਹੜੀ ਮਾਰ ਦੇ ਹੇਠਾਂ ਆ ਕੇ ਮਰ ਗਏ ਜਾਂ ਸਾਡੇ ਤੋਂ ਦੂਰ ਹੋ ਗਏ ਜਾਂ ਕਿਤੇ ਵੀ ਉਹ ਪਾਣੀ ਦੇ ਵਿੱਚ ਸਾਡੇ ਤੋਂ ਉਰੇ ਪਰੇ ਹੋ ਗਏ। ਸੋ ਇਹਦੇ ਨਾਲ ਕਿਸਾਨਾਂ ਨੂੰ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਹੋਇਆ ਔਰ ਸਾਡੀਆਂ ਜਿਹੜੀਆਂ ਮੰਗਾਂ ਉਹ ਜੀਐਮ ਸਾਹਿਬ ਨਹੀਂ ਮੰਨ ਰਹੇ ਔਰ ਸਾਡਾ ਜਿਹੜਾ ਵਿਕਰੀ ਉਤਪਾਦਕ ਦੁੱਧ ਦਾ ਰੇਟ ਹੈ ਉਹ ਵੀ ਸਾਨੂੰ ਪੂਰਾ ਨਹੀਂ ਦਿੱਤਾ ਜਾ ਰਿਹਾ। ਸੋ ਇੱਦਾਂ ਦੇ ਦੋਸ਼ ਜਿਹੜੇ ਨੇ ਦੁੱਧ ਉਤਪਾਦਕਾਂ ਵੱਲੋਂ Verka Milk Plant ਤੇ ਲਾਏ ਗਏ। ਦੇਖੋ ਤਸਵੀਰਾਂ।
ਅਸੀਂ ਵੇਰਕਾ ਡੇਅਰੀ ਕ੍ਰਾਂਤੀਕਾਰੀ ਯੂਨੀਅਨ ਗੁਰਦਾਸਪੁਰ ਪੰਜਾਬ, ਗੁਰਦਾਸਪੁਰ ਵੱਲੋਂ ਅੱਜ ਅਸੀਂ ਜਿਹੜੇ ਬੜੀ ਦੁੱਖ ਦੀ ਘੜੀ ਦੇ ਵਿੱਚ ਅੱਜ ਅਸੀਂ ਮਿਲਕ ਪਲਾਂਟ ਗੁਰਦਾਸਪੁਰ ਦੇ ਬੂਹੇ ਅਗਾੜੀ ਖਲੋਤੇ ਹਾਂ, ਜਿੱਥੇ ਕੱਲ੍ਹ ਫੈਸਲਾ ਹੋਇਆ ਸੀ। ਕੱਲ੍ਹ ਸਾਡਾ ਇੱਥੇ ਆਪਣੀ ਜਥੇਬੰਦੀ ਦਾ ਪੂਰੇ ਸਕੱਤਰ ਯੂਨੀਅਨ ਦਾ ਧਰਨਾ ਸੀ, ਜਿਹੜੀਆਂ ਚਾਰ ਮੰਗਾਂ ਨੂੰ ਲੈ ਕੇ ਅਸੀਂ ਕੱਲ੍ਹ ਧਰਨਾ ਦੇਣਾ ਸੀ। ਜਿਹੜਾ ਧਰਨਾ ਕੱਲ੍ਹ ਸਾਡਾ ਚੁਕਵਾਇਆ ਗਿਆ ਫੈਸਲਾ ਕਰਕੇ। ਉਹ ਧਰਨੇ ਦੀਆਂ ਮੰਗਾਂ ਸਨ ਕਿ ਇੱਕ ਤੇ ਪੂਰੇ ਪੰਜਾਬ ਦੇ ਵਿੱਚ ਪਹਿਲਾਂ ਹੀ ਹੜ੍ਹ ਬੜਾ ਵੱਡਾ ਜਿਹੜਾ ਨੁਕਸਾਨ ਕਰ ਗਏ ਆ, ਪੂਰਾ ਇਲਾਕੇ ਤਬਾਹ ਹੋ ਗਏ ਆ, ਜਿਹਦੇ ਚ ਗੁਰਦਾਸਪੁਰ ਵੱਡੇ ਪੱਧਰ ਤੇ ਤਬਾਹ ਹੋ ਗਿਆ ਵਾ। ਤੇ ਪੰਜਾਬ ਹੜ੍ਹ ਦੀ ਮਾਰ ਹੇਠ ਆਉਣ ਕਰਕੇ ਜੇ ਕਿਸਾਨਾਂ ਦੀ ਵੇਖੋ ਜੀ, ਪੁੱਤਾਂ ਵਰਗੀ ਝੋਨੇ ਦੀ ਫਸਲ ਪਾਲੀ ਜਿਹੜੀ ਤਬਾਹ ਹੋ ਗਈ, ਤੇ ਉਸ ਤੋਂ ਬਾਅਦ ਕਈ ਦੁਧਾਰੂ ਪਸ਼ੂ ਰੁੜ੍ਹ ਗਏ, ਚਾਰਾ ਰੁੜ੍ਹ ਗਿਆ, ਸੁੱਕਾ ਰੁੜ੍ਹ ਗਿਆ, ਤੂੜੀ ਤੰਦ ਸਾਰਾ ਕੁਝ ਰੁੜ੍ਹ ਗਿਆ, ਘਰ ਰੁੜ੍ਹ ਗਏ। ਪਰ ਲੋਕਾਂ ਨੇ ਲੋਕਾਂ ਦੀ ਮਦਦ ਕੀਤੀ, ਸਰਕਾਰ ਨੇ ਕਿਸੇ ਤਰ੍ਹਾਂ ਦੀ ਮਦਦ ਨਹੀਂ ਕੀਤੀ। ਉਸ ਤੋਂ ਬਾਅਦ ਸਰਕਾਰਾਂ ਨੇ 21/12 ਤੋਂ 2 ਰੁਪਏ ਪ੍ਰਤੀ ਲੀਟਰ ਦਾ ਰੇਟ ਘਟਾ ਕੇ ਵੇਰਕੇ ਨੇ ਲੋਕਾਂ ਦਾ ਲੱਕ ਤੋੜਤਾ ਪੰਜਾਬ ਦਾ। ਇਹ ਸਾਡੀ ਇੱਕ ਮੰਗ ਸੀ। ਦੂਸਰੀ ਮੰਗ ਸੀ ਕਿ ਸਾਡੇ ਗੁਰਦਾਸਪੁਰ ਮਿਲਕ ਪਲਾਂਟ ਦਾ ਜਿਹੜਾ ਖਰੀਦ ਰੇਟ ਦੁੱਧ ਆ, ਉਹ ਪੂਰੇ ਪੰਜਾਬ ਦੇ ਪਲਾਂਟਾਂ ਨਾਲੋਂ ਘੱਟ ਆ, ਜਿਹਦੀ ਸਾਡੇ ਲੰਮੇ ਸਮੇਂ ਤੋਂ ਕਿਸਾਨ ਦੁੱਧ ਉਤਪਾਦਕ ਜਿਹੜੀ ਆ, ਉਹ ਦੁੱਖ ਹੰਢਾ ਰਹੇ ਨੇ, ਜਿਹੜੀ ਅਸੀਂ ਕੱਲ੍ਹ ਗੱਲ ਜਿੱਥੇ ਇੱਥੇ ਬਹਿ ਕੇ ਕੀਤੀ। ਤੀਸਰੀ ਸਾਡੀ ਵੱਡੀ ਮੰਗ ਸੀ ਕਿ ਜਿਹੜੀ ਪਿੰਡ ਕਲੇਰ ਕਲਾਂ ਦੇ ਆ ਸਾਰੇ ਕਿਸਾਨ ਖਲੋਤੇ ਹੋਏ ਨੇ, ਇਹ ਉਸ ਤੋਂ ਬਾਅਦ ਇਹ ਸਾਡੀ ਮੰਗ ਸੀ। ਚੌਥੀ ਮੰਗ ਸੀ ਸਾਡੀ ਕਿ ਮਿਲਕ ਪਲਾਂਟ ਗੁਰਦਾਸਪੁਰ ਦੇ ਜੀਐਮ ਦਾ ਰਵੱਈਆ ਬਹੁਤ ਗਲਤ ਆ, ਉਹ ਲੋਕਾਂ ਪੱਖੀ ਨਹੀਂਗਾ, ਲੋਕਾਂ ਪੱਖੀ ਇੰਨਾ, ਕਿਉਂਕਿ ਉਹ ਸਰਕਾਰ ਪੱਖੀ ਰਵੱਈਆ ਵਾ। ਜਦੋਂ ਵੀ ਅਸੀਂ ਆਪਣੀ ਜਥੇਬੰਦੀ ਉਹਨੂੰ ਮਿਲਣ ਆਏ ਆ ਜਾਂ ਸਕੱਤਰ ਭਰਾ ਮਿਲਣ ਆਉਂਦੇ ਆ, ਦੁੱਧ ਉਤਪਾਦਕ ਮਿਲਣ ਆਉਂਦੇ ਆ, ਤੇ ਰਵੱਈਆ ਬਹੁਤ ਗਲਤ ਹੁੰਦਾ ਵਾ। ਇਹਨਾਂ ਗੱਲਾਂ ਨੂੰ ਕੱਲ੍ਹ ਲੈ ਕੇ ਸਾਡਾ ਇੱਥੇ ਧਰਨਾ ਸੀ ਕੱਲ੍ਹ 26/12/2025 ਨੂੰ। ਤੇ ਭਰਾਓ, ਅਸੀਂ ਧਰਨਾ ਲਾਉਣ ਜਦੋਂ ਇੱਥੇ ਬੈਠੇ ਆ ਤੇ ਜੀਐਮ ਸਾਹਿਬ ਖੁਦ ਗੇਟ ਤੇ ਆ ਕੇ ਇਹ ਗੱਲ ਕਹਿੰਦੇ ਆ ਕਿ ਆਪਣੇ ਮਿਲਕ ਪਲਾਂਟ ਮੋਹਾਲੀ ਦੇ ਉੱਤੋਂ ਹੈੱਡ ਆਫਿਸ ਦੇ ਵਿੱਚੋਂ ਟੀਮ ਆਈ ਹੋਈ ਆ, ਪ੍ਰਸ਼ਾਸਨ ਜਿਹੜਾ ਨਾਲ ਬੈਠੇਗਾ, ਅਸੀਂ ਨਾਲ ਬਹਿੰਦੇ ਆ। ਇੱਥੋਂ ਤੱਕ ਕਿ ਮੈਨੇਜਮੈਂਟ ਕਮੇਟੀ ਜਿਹੜੀ ਆ, ਡਾਇਰੈਕਟਰ ਸਮੇਤ ਨਾਲ ਬੈਠੇ ਆ, ਸਾਡੇ ਨਾਲ ਇੱਕ ਵਾਰ ਗੱਲਬਾਤ ਕਰੋ। ਅਸੀਂ ਗੱਲਬਾਤ ਕੀਤੀ, ਗੱਲਬਾਤ ਤੇ ਸਾਡੀਆਂ ਸਾਰੀਆਂ ਮੰਗਾਂ ਤੇ ਮੋਹਰ ਲਾਈ ਗਈ, ਜਿਹਦੇ ਵਿੱਚ ਪਿੰਡ ਕਲੇਰ ਕਲਾਂ ਵਾਲੀ ਅੱਜ ਗੱਲ ਤੇ ਅਸੀਂ ਖਲੋਤੇ ਆ। ਪਿੰਡ ਕਲੇਰ ਕਲਾਂ ਵਾਲੀ ਗੱਲ ਤੇ ਪਹਿਲ ਦੇ ਆਧਾਰ ਤੇ ਗੱਲ ਕੀਤੀ ਗਈ ਤੇ ਇਹ ਗੱਲ ਕਿਹਾ ਗਿਆ ਕਿ ਕੱਲ੍ਹ ਤੋਂ ਸਵੇਰ ਤੋਂ ਹੀ ਉਹ BMC ਚਾਲੂ ਕੀਤੀ ਜਾਊਗੀ, ਤੁਸੀਂ ਦੁੱਧ ਖਰੀਦੋ ਪਿੰਡ ਦੇ ਵਿੱਚੋਂ। ਤੇ ਅਸੀਂ ਭਰਾਓ ਦੁੱਧ ਖਰੀਦਿਆ, ਉਹ ਦੁੱਧ ਖਰੀਦ ਕੇ ਮਿਲਕ ਪਲਾਂਟ ਗੁਰਦਾਸਪੁਰ ਦੇ ਜੀਐਮ ਨੂੰ ਫੋਨ ਕੀਤਾ ਕਿ ਟੈਂਕਰ ਭੇਜੋ, ਦੁੱਧ ਅਸੀਂ ਇਕੱਠਾ ਕੀਤਾ ਵਾ ਪਿੰਡ ਦੇ ਵਿੱਚੋਂ, ਕਿਲੋ ਕਿਲੋ, 2-2 ਕਿਲੋ ਕਿਸਾਨਾਂ ਦਾ ਦੁੱਧ ਇਕੱਠਾ ਕੀਤਾ ਵਾ। ਭਰਾਓ, ਜੀਐਮ ਦਾ ਸਾਫ਼ ਜਵਾਬ ਸੀ ਕਿ ਟੈਂਕਰ ਤੁਹਾਡੇ ਨਹੀਂ ਆਊਗਾ। ਇਸ ਰੋਸ ਨੂੰ ਲੈ ਕੇ ਅਸੀਂ ਅੱਜ ਆਪਣਾ ਦੁੱਧ ਇਕੱਠਾ ਕੀਤਾ ਹੋਇਆ ਦੁੱਧ ਜਿਹੜਾ ਵਾ ਮਿਲਕ ਪਲਾਂਟ ਗੁਰਦਾਸਪੁਰ ਅਗਾੜੀ ਲੈ ਕੇ ਆਏ ਆ ਕਿ ਸਾਡਾ ਦੁੱਧ ਲਾਓ, ਪਰ ਜੀਐਮ ਦੁੱਧ ਲੈਣ ਦੀ ਬਜਾਏ ਇੱਥੇ ਪੁਲਿਸ ਪ੍ਰਸ਼ਾਸਨ ਨੂੰ ਲਿਆ ਕੇ ਸਾਡੇ ਨਾਲ ਧੱਕਾ ਮੁੱਕੀ ਕਰਨ ਦੀ ਜੁਰਤ ਵਿਖਾਈ ਉਹਨਾਂ ਨੇ ਤੇ ਆਪਣੀ ਸਾਡੇ ਨਾਲ ਧੱਕੇ ਨਾਲ ਜਿਹੜਾ ਸਾਨੂੰ ਉੱਥੋਂ ਪਰਾਂ ਕੀਤਾ ਗਿਆ ਗੇਟ ਤੋਂ। ਅਸੀਂ ਇਸ ਰੋਸ ਦੇ ਵਿੱਚ ਆਣ ਕੇ ਇਹ ਜਿਹੜਾ ਦੁੱਧ ਇੱਥੇ ਹੀ ਰੋੜ੍ਹ ਕੇ ਚੱਲੇ ਆ ਤੇ ਆਪਣੀਆਂ ਕਿਸਾਨ ਮਜ਼ਦੂਰ ਸਾਰੀਆਂ ਮੁਲਾਜ਼ਮ ਜਥੇਬੰਦੀਆਂ ਨੂੰ ਬੇਨਤੀ ਕਰਦੇ ਆ ਕਿ ਇੱਕ ਬੰਨੇ ਪੰਜਾਬ ਦਾ ਮੁੱਖ ਮੰਤਰੀ ਇਹ ਖੇਖਣ ਕਰ ਰਿਹਾ ਵਾ ਕਿ ਘਰ ਘਰ ਸੁਸਾਇਟੀਆਂ, ਪਿੰਡ ਪਿੰਡ ਸੁਸਾਇਟੀਆਂ ਚਲਾ ਕੇ ਲੋਕਾਂ ਨੂੰ ਰੁਜ਼ਗਾਰ ਦਵੋ ਤੇ ਤਗੜੇ ਹੋ ਕੇ ਰੁਜ਼ਗਾਰ ਲਾਓ, ਆਪਾਂ ਕੋਆਪਰੇਟਿਵ ਅਦਾਰੇ ਨੂੰ ਵੱਡੇ ਪੱਧਰ ਤੇ ਚਲਾਉਣਾ ਵਾ। ਦੂਸਰੇ ਬੰਨੇ ਸੁਸਾਇਟੀਆਂ ਜਿਹੜੀਆਂ ਚਲਾ ਰਹੀਆਂ ਹੋਈਆਂ ਨੇ, 10-15 ਸਾਲ ਤੋਂ ਸੁਸਾਇਟੀਆਂ ਚੱਲ ਰਹੀਆਂ ਨੇ, ਉਹਨਾਂ ਨੂੰ ਬੰਦ ਕਰਕੇ ਅੱਜ ਕਿਸਾਨਾਂ ਦਾ ਆਹ ਹਾਲ ਕੀਤਾ ਜਾ ਰਿਹਾ ਵਾ। ਇਸ ਕਰਕੇ ਅਸੀਂ ਪ੍ਰੈਸ ਵਾਲੇ ਵੀਰਾਂ ਦਾ ਕੋਟ-ਕੋਟ ਧੰਨਵਾਦ ਕਰਦੇ ਹਾਂ।
ਮੇਰਾ ਨਾਮ ਬਚਿੱਤਰ ਸਿੰਘ, ਵੇਰਕਾ ਡੇਅਰੀ ਕ੍ਰਾਂਤੀਕਾਰੀ ਯੂਨੀਅਨ ਜਨਰਲ ਸਕੱਤਰ ਜ਼ਿਲ੍ਹਾ ਗੁਰਦਾਸਪੁਰ ਵੱਲੋਂ ਮੈਂ ਗੱਲ ਕਰ ਰਿਹਾ ਹਾਂ। ਅੱਜ ਜਿਹੜਾ ਇੱਥੇ ਸਾਡਾ ਦੁੱਧ ਰੋੜ੍ਹਨ ਦਾ ਮੁੱਖ ਕਾਰਨ ਇਹ ਆ ਕਿ ਸਾਡੀ ਕਲੇਰ ਕਲਾਂ ਦੀ ਜਿਹੜੀ BMC ਜਿਹੜੀ ਸੁਸਾਇਟੀ ਆ ਸਾਡੀ, ਇਹ ਪਿਛਲੇ 2 ਸਾਲ ਤੋਂ ਜਿਹੜੀ ਇਹ ਸਿਆਸੀ ਭੇਟ ਚੜ੍ਹੀ ਹੋਈ ਆ, ਜਿਹੜੀ ਪੰਚਾਇਤੀ ਚੋਣਾਂ ਨੂੰ ਲੈ ਕੇ ਇਹ ਵਿਰੋਧੀ ਧਿਰ ਜਦੋਂ ਹਾਰਿਆ ਤੇ ਉਹਨਾਂ ਨੇ ਇਹ ਸੁਸਾਇਟੀ ਜਿਹੜੀ ਆ ਬੰਦ ਕੀਤੀ ਹੋਈ ਆ। 2 ਸਾਲ ਤੋਂ ਸੁਸਾਇਟੀ ਦੀ ਜਿਹੜੀ ਪੂਰੀ ਸਭਾ ਆ, ਜਿਹੜੀ ਉੱਥੋਂ ਦੀ ਮੈਨੇਜਮੈਂਟ ਆ, ਉਹ ਧੱਕੇ ਖਾ ਰਹੀ ਆ ਤੇ ਪਲਾਂਟ ਦੇ ਹਾੜੇ ਕੱਢ ਰਹੀ ਆ ਕਿ ਸਾਡੀ ਜਿਹੜੀ ਆ ਪਿੰਡ ਦੀ ਸੁਸਾਇਟੀ ਜਿਹੜੀ ਆ ਚਾਲੂ ਕੀਤੀ ਜਾਵੇ, ਕਿਉਂਕਿ ਪੰਜਾਬ ਦੇ ਜਿਹੜੇ ਸਾਡੇ ਪਿੰਡ ਦੇ ਕਿਸਾਨ ਨੇ, ਦੁੱਧ ਉਤਪਾਦਕ ਆ, ਉਹਨਾਂ ਦਾ ਜਿਹੜਾ ਦੁੱਧ ਖੱਜਲ ਖੁਆਰ ਹੋ ਰਿਹਾ ਆ।
ਇਸ ਕਰਕੇ ਕੱਲ੍ਹ ਜਿਹੜਾ ਸਾਡਾ ਫੈਸਲਾ ਇੱਥੇ ਪੂਰੀ ਮੈਨੇਜਮੈਂਟ ਦੇ ਨਾਲ, ਹੈੱਡ ਆਫਿਸ ਦੇ ਨਾਲ, ਇੱਥੋਂ ਦੇ ਜੀਐਮ ਸਾਹਿਬ ਤੇ ਪ੍ਰਸ਼ਾਸਨ ਦੇ ਨਾਲ, ਜਿਹੜਾ ਗੁਰਦਾਸਪੁਰ ਦਾ ਪ੍ਰਸ਼ਾਸਨ ਆ, ਉਹਦੀ ਮੌਜੂਦਗੀ 'ਚ ਇਹ ਫੈਸਲਾ ਹੋਇਆ ਸੀਗਾ ਕਿ ਜਿਹੜੀਆਂ ਰੇਟ ਨੂੰ ਲੈ ਕੇ ਮੰਗਾਂ ਆ, ਉਹਦੇ ਨਾਲ ਹੀ ਜਿਹੜੀ ਕਲੇਰ ਕਲਾਂ ਦੀ ਜਿਹੜੀ ਮੰਗ ਆ, ਜਿਹੜੀ BMC ਆ, ਉਹ ਅੱਜ ਜਿਹੜੀ ਆ 27/12/2025 ਨੂੰ ਚਾਲੂ ਕੀਤੀ ਜਾਊਗੀ। ਇਹਨਾਂ ਨੇ ਦੁੱਧ ਇਕੱਠਾ ਕੀਤਾ ਉਹ ਸਭਾ ਤੇ, ਪਰ ਜਿਹੜਾ ਆ ਜੀਐਮ ਸਾਹਿਬ ਨੇ ਉੱਥੇ ਟੈਂਕਰ ਭੇਜਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਇਸ ਰੋਸ ਵਜੋਂ ਅੱਜ ਇੱਥੇ ਉਹ ਦੁੱਧ ਇਕੱਠਾ ਕੀਤਾ ਹੋਇਆ ਇੱਥੇ ਰੋੜ੍ਹਿਆ ਆ ਤੇ ਸੋਮਵਾਰ ਨੂੰ ਅਸੀਂ ਵੱਡੇ ਪੱਧਰ ਤੇ 29 ਤਰੀਕ ਨੂੰ ਇੱਥੇ ਆਣ ਕੇ ਵੱਡਾ ਪ੍ਰੋਟੈਸਟ ਕਰਾਂਗੇ। ਇਹ ਜਿਹੜੀ BMC ਸਾਡੀ ਸਿਆਸੀ ਭੇਟ ਚੜ੍ਹੀ ਹੋਈ ਆ, ਇਹਨੂੰ ਹਰ ਹਾਲ ਦੇ ਵਿੱਚ ਅਸੀਂ ਬਹਾਲ ਕਰਾਵਾਂਗੇ ਤੇ ਚਾਲੂ ਕਰਾਵਾਂਗੇ। ਇਸ ਕਰਕੇ ਅਸੀਂ ਸਾਰੇ ਹੀ ਪੰਜਾਬ ਦੇ ਦੁੱਧ ਉਤਪਾਦਕ ਕਿਸਾਨ ਵੀਰਾਂ ਤੇ ਕਿਸਾਨ ਜਥੇਬੰਦੀਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਅਸੀਂ ਪਹਿਲਾਂ ਹੀ ਹੜ੍ਹ ਦੀ ਮਾਰ ਹੇਠ ਆਏ ਹੋਏ ਆ ਤੇ ਇਸੇ ਤਰ੍ਹਾਂ ਵੇਖੋ ਪੰਜਾਬ ਦੇ ਕਿਸਾਨਾਂ ਦਾ ਕਿੱਦਾਂ ਦੁੱਧ ਰੋਲਿਆ ਜਾ ਰਿਹਾ ਆ। ਇਸ ਕਰਕੇ ਸੋਮਵਾਰ ਨੂੰ ਵੱਡੇ ਪੱਧਰ ਤੇ ਇੱਥੇ Verka Milk Plant ਗੁਰਦਾਸਪੁਰ ਇਕੱਠੇ ਹੋ ਕੇ ਇਹ ਜਿਹੜੀ BMC ਆ, ਇਹਨੂੰ ਅਸੀਂ ਹਰ ਹਾਲਤ 'ਚ ਚਾਲੂ ਕਰਾਵਾਂਗੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।